ਮਾਲੇਰਕੋਟਲਾ ਨਾਭਾ ਰੋਡ ਦੇ ਉੱਪਰ ਜੰਮੂ ਕਟਰਾ ਐਕਸਪ੍ਰੈਸ ਨੀਅਰ ਸਿਲੰਡਰਾਂ ਦੀ ਭਰੀ ਹੋਈ ਗੱਡੀ ਉਸ ਸਮੇਂ ਪਲਟ ਗਈ ਜਦੋਂ ਅਵਾਰਾ ਪਸ਼ੂਆਂ ਦੇ ਸਾਹਮਣੇ ਅਚਨਚੇਤ ਆਉਣ ਦੇ ਨਾਲ ਗੱਡੀ ਭਰੀ ਹੋਈ ਸਿਲੰਡਰਾਂ ਦੀ ਪਲਟ ਜਾਂਦੀ ਹੈ। ਅਵਾਰਾ ਪਸ਼ੂਆਂ ਨੇ ਬਹੁਤ ਵੱਡੇ ਨੁਕਸਾਨ ਕੀਤੇ ਹਨ। ਕਿਤੇ ਅਚਨਚੇਤ ਵੱਡੇ ਹਾਦਸੇ ਹੁੰਦੇ ਹਨ। ਬਹੁਤ ਸਾਰੇ ਵਿਅਕਤੀਆਂ ਦੀਆਂ ਵੀ ਇਹਨਾਂ ਪਸ਼ੂਆਂ ਦੇ ਕਰਕੇ ਜਾਨਾਂ ਚਲੇ ਗਈਆਂ ਹਨ। ਅਵਾਰਾ ਪਸ਼ੂਆਂ ਦਾ ਪੱਕਾ ਤੇ ਪੁਖਤਾ ਪ੍ਰਬੰਧ ਹੋਣਾ ਵੀ ਬਹੁਤ ਜ਼ਰੂਰੀ ਹੈ। ਸਿਲੰਡਰਾਂ ਦੀ ਭਰੀ ਹੋਈ ਗੱਡੀ ਪਲਟਣ ਦੇ ਨਾਲ ਜਿੱਥੇ ਭਾਰੀ ਨੁਕਸਾਨ ਗੱਡੀ ਦਾ ਹੋਇਆ, ਉਹ ਗੱਡੀ ਮਾਲੇਰਕੋਟਲਾ ਤੋਂ ਲੁਧਿਆਣਾ ਜਾ ਰਹੀ ਸੀ। ਡਰਾਈਵਰ ਨੇ ਸਾਰੀ ਗੱਲਬਾਤ ਦੱਸੀ ਕਿ ਇਹ ਹਾਦਸਾ ਉਸ ਸਮੇਂ ਹੁੰਦਾ ਹੈ ਜਦੋਂ ਅਚਨਚੇਤ ਅਵਾਰਾ ਪਸ਼ੂ ਸਾਹਮਣੇ ਆਉਂਦੇ ਹਨ।
ਕੀ ਨਾਮ ਹੈ ਜੀ?
ਪਰਮਜੀਤ ਸਿੰਘ ਜੀ।
ਪਰਮਜੀਤ ਸਿੰਘ, ਤੁਸੀਂ ਇਹ ਗੱਡੀ ਦੇ ਡਰਾਈਵਰ ਹੋ?
ਹਾਂਜੀ ਹਾਂ, ਗੱਡੀ ਦਾ ਡਰਾਈਵਰ ਜੀ।
ਅੱਛਾ, ਪਹਿਲਾਂ ਤਾਂ ਦੱਸੋ ਹੋਇਆ ਕੀ ਹੈ?
ਹੋਇਆ ਜੀ ਇਹ ਰਾਤ ਨਾ ਵੀ ਇਹ ਕਾਲੀ ਗਊ ਮੂਹਰੇ ਆ ਗਈ ਅਚਾਨਕ, ਪਤਾ ਲੱਗਿਆ ਜਾਂ ਪਤਾ ਲੱਗਿਆ ਤਾਂ ਬ੍ਰੇਕਾਂ ਮਾਰੇ, ਮੰਨਿਆ ਨਹੀਂ ਗੱਡੀ ਨੇ, ਇੱਧਰ ਨੂੰ ਆ ਕੇ ਪਲਟੀ।
ਕਿੰਨੇ ਕੁ ਵਜੇ ਦਾ ਟਾਈਮ ਹੋ?
ਇਹ 10:30 ਵਜੇ ਦਾ ਜੀ।
ਤੇ ਜਦੋਂ ਗੱਡੀ ਪਲਟੀ ਉਦੋਂ ਬਾਅਦ ਤੁਹਾਨੂੰ ਫਿਰ ਬਾਹਰ ਜਿਹੜਾ ਬਚਾਓ ਆ ਉਹ ਕਿੱਦਾਂ ਹੋਇਆ?
ਬਾਹਰ 5 ਕੁ ਮਿੰਟਾਂ ਬਾਅਦ ਪੁਲਿਸ ਵਾਲੇ ਆ ਗਏ ਸੀ ਜੀ, ਉਹਨਾਂ ਨੇ ਆ ਕੇ ਮੈਨੂੰ ਕੱਢਿਆ, ਸਿਲੰਡਰ ਹੁਣ ਉਹਨਾਂ ਨੇ ਸਿੱਧੇ ਕਰਾਏ, ਨਾਲ ਬੈਠੇ ਰਹੇ ਵਿਚਾਰੇ। ਫਿਰ DSP ਸਾਹਿਬ ਆ ਗਏ ਮਲੇਰਕੋਟਲੇ ਵਾਲੇ ਦੇ, ਉਹ ਵੀ ਨਾਲ ਬੈਠੇ ਰਹੇ। ਉਹ ਕਹਿੰਦੇ ਕੋਈ ਗੱਲ ਨਹੀਂ ਭਰਾ ਨਾਲ ਅਸੀਂ ਤੇਰੇ ਨਾਲ ਆ।
ਤੇ ਕੁੱਲ ਮਿਲਾ ਕੇ ਕਹਿ ਸਕਦੇ ਹਾਂ ਕਿ ਪ੍ਰਸ਼ਾਸਨ ਨੇ ਤੁਹਾਡਾ ਸਾਥ ਦਿੱਤਾ?
ਹਾਂਜੀ ਹਾਂ, ਪੂਰਾ ਸਾਥ ਦਿੱਤਾ ਜੀ ਵਿਚਾਰਿਆਂ ਨੇ, ਸਾਰੀ ਰਾਤ ਬੈਠੇ ਰਹੇ ਜਦ ਤੱਕ ਸਾਡੇ ਮਾਲਕ ਨਹੀਂ ਆਏ, ਉਹ ਬੈਠੇ ਰਹੇ ਸਾਡੇ ਨਾਲ।
ਕਿੱਥੋਂ ਗੱਡੀ ਆ ਰਹੀ ਸੀ, ਕਿੱਥੇ ਜਾਣਾ ਸੀ?
ਇਹ ਨਾਭੇ ਆ ਰਹੀ ਸੀ ਜੀ, ਲੁਧਿਆਣੇ ਜਾਣਾ ਸੀ ਜੀ।
ਕਿੰਨੇ ਸਿਲੰਡਰ ਸੀ?
360 ਜੀ।
ਜੇ ਇਹ ਹਾਦਸਾ ਮਤਲਬ ਹੋਰ ਇਸ ਤੋਂ ਭਿਆਨਕ ਹੋ ਸਕਦਾ ਸੀ, ਸਿਲੰਡਰ ਭਰੇ ਹੋਏ ਸੀ ਗੱਡੀ ਦੇ, ਵੱਡਾ ਨੁਕਸਾਨ ਹੋ ਸਕਦਾ ਸੀ।
ਹਾਂਜੀ, ਬਹੁਤ ਜੀ, ਅੱਗ ਵੀ ਲੱਗ ਸਕਦੀ ਹੈ ਜੀ, ਜਿਵੇਂ ਟੈਂਕੀ ਦਾ ਡੀਜ਼ਲ ਡੁੱਲ ਗਿਆ ਸਾਰਾ, ਅੱਗ ਵੀ ਲੱਗ ਸਕਦੀ ਹੈ।
ਅੱਗ ਕੁੱਲ ਮਿਲਾ ਕੇ ਬਚਾਅ ਰਹਿ ਗਿਆ ਜੀ।
ਬਹੁਤ ਜ਼ਿਆਦਾ।
ਠੀਕ ਹੈ ਜੀ। ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਕੇਵਲ ਕ੍ਰਿਸ਼ਨ ਹੈ ਜੀ।
ਕੇਵਲ ਕ੍ਰਿਸ਼ਨ ਜੀ, ਇਹ ਮਾਲੇਰਕੋਟਲਾ ਜਿਹੜਾ ਜੰਮੂ ਕਟੜਾ ਐਕਸਪ੍ਰੈਸ ਵੇ ਦੇ ਲਾਗੇ ਆਪਾਂ ਖੜੇ ਹਾਂ ਤੇ ਇੱਥੇ ਇੱਕ ਗੱਡੀ ਪਲਟੀ ਹੈ, ਤੇ ਕੀ ਸਰ ਲੱਗਿਆ ਤੁਹਾਨੂੰ, ਕੀ ਕਾਰਨ ਰਹੇ ਹੋਣਗੇ?
ਇਹ ਸਰ ਕਾਰਨ ਇੱਕ ਤਾਂ ਉਰੇ ਸਪੇਸ ਬਹੁਤ ਘੱਟ ਹੈਗੀ ਜੀ ਰੋਡ ਕ੍ਰੋਸ ਕਰਨ ਨੂੰ। ਜਿਹੜਾ ਉਹ ਬੰਦਾ ਉੱਧਰੋਂ ਆਉਂਦਾ ਨਾ ਜੀ, ਉਹਦੇ ਵਾਸਤੇ ਬਹੁਤ ਇੱਕਦਮ ਟਰਨਿੰਗ ਪੁਆਇੰਟ ਹੈਗਾ ਇਹ। ਅਚਾਨਕ ਕੁਛ ਮੂਹਰੇ ਆ ਜਾਵੇ ਤਾਂ ਗੱਡੀ ਦਾ ਸਿੱਧਾ ਇਹਦੇ ਉੱਪਰ ਆਪਣੇ ਇਹਨਾਂ ਦੇ ਜੋ ਸਪੇਸ ਛੱਡੀ ਹੋਈ ਉਹਦੇ ਉੱਪਰ ਹੀ ਚੜੂਗੀ ਗੱਡੀ। ਅਤੇ ਇਹ ਸਪੇਸ ਜ਼ਿਆਦਾ ਹੋਣ ਕਰਕੇ, ਰੋਡ ਘੱਟ ਹੋਣ ਕਰਕੇ ਇਹ ਹਾਦਸਾ ਵਾਪਰਿਆ। ਅਚਾਨਕ ਅੱਗੇ ਗਊ ਆ ਗਈ, ਉਹਨੂੰ ਬਚਾਉਂਦੇ ਬਚਾਉਂਦੇ ਡਰਾਈਵਰ ਤੋਂ ਨਹੀਂ ਮੁੜੀ ਹੈਗੀ ਗੱਡੀ।
ਤੁਹਾਨੂੰ ਕੀ ਲੱਗਦਾ ਕਿ ਇਹ ਕੋਈ ਵੱਡਾ ਹਾਦਸਾ ਵੀ ਵਾਪਰ ਸਕਦਾ ਸੀ ਜੀ?
ਹਾਂਜੀ ਹਾਂਜੀ, ਬਿਲਕੁਲ ਜੀ, ਕੋਈ ਅੱਗੇ ਆ ਜਾਂਦਾ, ਰਗੜਿਆ ਜਾਂਦਾ ਜੀ ਗੱਡੀ ਥੱਲੇ ਆ ਕੇ।
ਤੇ ਸਭ ਤੋਂ ਵੱਡੀ ਗੱਲ ਜਿੱਦਾਂ ਗੱਡੀ ਸਿਲੰਡਰਾਂ ਦੀ ਭਰੀ ਹੋਈ ਸੀ,
ਹਾਂ, ਕੁਛ ਵੀ ਹੋ ਸਕਦਾ ਤਾ ਜੀ, ਇਹਦਾ ਬਚਾਅ ਰਹਿ ਗਿਆ ਜੀ।
ਕੁਝ ਵੀ ਹੋ ਸਕਦਾ ਸੀ। ਹਾਂਜੀ, ਤੇ ਤੁਸੀਂ ਲੁਧਿਆਣਾ ਤੋਂ ਜਿਹੜੇ ਏਜੰਸੀ ਦੇ ਓਨਰ ਹੋ ਜੀ?
ਨਹੀਂ ਨਹੀਂ, ਅਸੀਂ ਨਾਭੇ ਤੋਂ ਟਰਾਂਸਪੋਰਟਰ ਹਾਂ।
ਅੱਛਾ, ਤੁਸੀਂ ਟਰਾਂਸਪੋਰਟਰ ਹੋ ਜੀ। ਤੇ ਗੱਡੀ ਜਾ ਕਿੱਥੇ ਰਹੀ ਸੀ ਸਰ?
ਗੱਡੀ ਲੁਧਿਆਣਾ ਸਿਲੰਡਰ ਲੈ ਕੇ ਜਾ ਰਹੀ।
ਲੁਧਿਆਣੇ ਜਾ ਰਹੀ ਸੀ।
ਹਾਂਜੀ।
ਠੀਕ ਹੈ ਜੀ।